ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਕਿੰਗ ਵਾਲੇ ਕੰਬਲੀ ਵਾਲੇ ਭੂਰੀ ਵਾਲੇ ਚੁਬਾਰੇ ਵਾਲੇ ਬਾਬਾ ਜੀ ਦੀ 44ਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਅੱਜ ਮਿਤੀ 6 ਅਗਸਤ 2025 ਨੂੰ 33 ਸ੍ਰੀ ਸਹਿਜ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਹਨ। ਵਾਹਿਗੁਰੂ ਜੀ।
ਮੀਤ।
ਰਾਮੀ ਪਸ਼ੂ ਰਾਜੈ ਤਈ।
ਮਦ ਮਾਇਆ ਕੈ ਅੰਧ।
ਕਉ ਨਾਨਕਾ ਬਿਨ ਹਰ ਭਜਨ।
ਪਰਿਦ ਕਾਹੇ ਜਮ ਫੰਦ।
ਜੋ ਸੁਖ ਕੋ ਚਾਹੈ ਸਦਾ।
ਹਰਿ ਰਾਮ ਕੀ ਦੇਹ।
ਕਉ ਨਾਨਕ ਸੁਨ ਰੇ ਮਨਾ।
ਦੁਰਲਭ ਮਾਨੁਖ ਦੇਹ।
ਮਾਇਆ ਮਾਰਨ ਪਾਪ ਹੀ।
ਅਰਦਾਸ ਲਈ ਬਣਾਇਓ, ਅਰਦਾਸ ਜ਼ਰੂਰ। ਮੂਰਖ ਲੋਗ ਅਜਾਨ।
ਕਉ ਨਾਨਕ ਬਿਨ ਹਰ ਭਜਨ।
ਬਿਰਥਾ ਜਨਮ ਥਿਰਾਨ।
ਜੋ ਪ੍ਰਾਨੀ ਨਿਸ ਦਿਨ ਭਜੈ।
ਰੂਪ ਰਾਮ ਕਹੈ ਜਾਨ।
ਹਰ ਜਨ ਹਰ ਅੰਤਰ ਨਹੀਂ।
ਨਾਨਕ ਸਾਚੀ ਮਾਨ।
ਮਨ ਮਾਇਆ ਮੈਂ ਬਦ ਰਹਿਓ।
ਬਿਸਰਿਓ ਗੋਬਿੰਦ ਨਾਮ।
ਕਉ ਨਾਨਕ ਬਿਨ ਹਰ ਭਜਨ।
ਜੀਵਨ ਕੌਨੇ ਕਾਮ।
ਰਾਮੀ ਰਾਮ ਨਾਚੇ ਤਈ।
ਮਦ ਮਾਇਆ ਕੈ ਅੰਧ।
ਕਉ ਨਾਨਕ ਹਰ ਭਜਨ ਬਿਨਾ।
ਪਰਿਦ ਕਾਹੇ ਜਮ।
ਪੰਜਵਾਂ ਕਾਲ ਵਿੱਚ ਤਿਨਾ ਵਸਤੂ ਪਈਓ।
ਸਤ ਸੰਤੋਖ ਵਿਚਾਰੋ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ।
ਜਿਤ ਕਾ ਸਭ ਆਧਾਰੋ।
ਜੇ ਕੋ ਗਾਵੈ ਜੇ ਕੋ ਬੁਝੈ।
ਤਿਸ ਕਾ ਹੋਏ ਉਧਾਰੋ।
ਮਸਤਕ ਕਟੀ ਰਹਿ ਜਾਈ।
ਨਿਤ ਨਿਤ ਰਖ ਉਰ ਆਲੂ।
ਸਭ ਸੰਸਾਰ ਚਰਨ ਤਪ ਕਰੀਐ।
ਸਭ ਨਾਨਕ ਬ੍ਰਹਮ ਪਸਾਰੋ। ਸਲੋਕ ਮਹਲਾ ਪੰਜਵਾਂ।
ਤੇਰਾ ਕੀਤਾ ਜਾ ਤੋ ਨਾਹੀ।
ਮੈਂ ਜੋਗ ਕੀਤੋਈ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ ਪਇਓਈ।
ਤਰਸ ਪਿਆ ਮਹਿ ਰਾਮ ਕੋਈ।
ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ ਮਿਲੈ ਤਾਂ ਜੀਵਾ।
ਤਨ ਮਨ ਥੀਵੈ ਹਰਿਆ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਰਸੋਈ ਘਰ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ। ਇਹ ਬਣਿਆ ਹੈ ਜੀ ਮਟਰ ਪਨੀਰ ਬਣਿਆ ਜੀ ਸੰਗਤਾਂ ਵਾਸਤੇ। ਇਹ ਵਾਹਿਗੁਰੂ ਬਣੀ ਹੈ ਜੀ, ਮਾਹਾਂ ਦੀ ਦਾਲ ਬਣੀ ਹੈ ਜੀ ਸੰਗਤ ਵਾਸਤੇ, ਮਾਹਾਂ ਦੀ ਦਾਲ ਜੀ। ਇਹ ਸੰਗਤ ਛਕਣ ਵਾਸਤੇ ਚਾਹ ਦਾ ਲੰਗਰ ਬਣਿਆ ਜੀ, ਚਾਹ ਦਾ ਲੰਗਰ ਜੀ। ਆਪ ਦੇ ਦਰਸ਼ਨ ਕਰ ਰਹੇ ਹੋ ਰਸੋਈ ਘਰ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ, ਜਿਨ੍ਹਾਂ ਮਹਾਰਾਜ ਦੀ ਯਾਦ ਵਿੱਚ 44ਵੀਂ ਨਿੱਘੀ ਮਿੱਠੀ ਯਾਦ ਸਾਲਾਨਾ ਬਰਸੀ ਸਮਾਗਮ ਨੂੰ ਮੁੱਖ ਰੱਖਦੇ ਹੋਏ ਅੱਜ 33 ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ ਹੈ। ਗੁਰੂ ਕਾ ਲੰਗਰ ਤਿਆਰ ਹੋ ਰਿਹਾ ਹੈ ਸੰਗਤਾਂ ਵਾਸਤੇ ਜੀ। ਇਹ ਪਕੌੜਿਆਂ ਦਾ ਲੰਗਰ ਹੈ ਜੀ, ਜੋ ਸੰਗਤਾਂ ਨੂੰ ਛਕਾਉਣ ਵਾਸਤੇ ਪਕੌੜਿਆਂ ਦਾ ਲੰਗਰ ਤਿਆਰ ਹੋ ਰਿਹਾ ਜੀ। ਇਹ ਸੰਗਤਾਂ ਨੂੰ ਗਰਮਾ ਗਰਮ ਪਕੌੜੇ ਛਕਾਏ ਜਾ ਰਹੇ ਹੈ ਜੀ। ਅੱਜ ਤਰੀਕ ਹੋ ਗਈ ਹੈ ਜੀ 6 ਅਗਸਤ 2025 ਜੀ। ਇਹ ਪਕੌੜਿਆਂ ਦਾ ਲੰਗਰ ਹੈ ਜੀ, ਸੰਗਤਾਂ ਤਿਆਰ ਕੀਤਾ ਗਿਆ ਚਾਹ ਵਾਸਤੇ ਪਹਿਲਾਂ, ਉਸ ਤੋਂ ਬਾਅਦ ਤੇ ਗੁਰੂ ਕਾ ਲੰਗਰ ਛਕਾਇਆ ਜਾਏਗਾ ਸੰਗਤਾਂ ਨੂੰ ਜੀ। ਚਾਹ ਪਕੌੜੇ ਦਾ ਲੰਗਰ ਅਤੇ ਗੁਰੂ ਕਾ ਅਟੁੱਟ ਲੰਗਰ ਅੱਜ ਵਰਤਾਇਆ ਜਾਏਗਾ ਸੰਗਤਾਂ ਨੂੰ। ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ ਮਹਾਂਪੁਰਸ਼ਾਂ ਦੀ 44ਵੀਂ ਨਿੱਘੀ ਮਿੱਠੀ ਯਾਦ ਸਮਰਪਿਤ ਹੁੰਦੇ ਹੋਏ ਅੱਜ ਮਿਤੀ 6 ਅਗਸਤ 2025 ਨੂੰ ਚਾਹ ਪਕੌੜਿਆਂ ਦਾ ਅਤੇ ਗੁਰੂ ਕਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ ਅਤੇ ਅੱਜ 6 ਸ੍ਰੀ ਸਹਿਜ ਪਾਠਾਂ ਦੇ ਭੋਗ ਚੁਬਾਰਾ ਸਾਹਿਬ ਦੇ ਉੱਪਰ ਪਾਏ ਗਏ ਹਨ। 27 ਸ੍ਰੀ ਸਹਿਜ ਪਾਠਾਂ ਦੇ ਭੋਗ ਥੱਲੇ ਦਰਬਾਰ ਸਾਹਿਬ 'ਚ ਪਾਏ ਜਾ ਰਹੇ ਹਨ। ਅੱਜ ਮਿਤੀ 6 ਅਗਸਤ 2025 ਨੂੰ ਜੀ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਂਪੁਰਸ਼ਾਂ ਦੇ ਸਥਾਨ ਤੇ 33 ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ ਹਨ ਗੁਰੂ ਪਿਆਰਿਓ। ਉਸ ਤੋਂ ਬਾਅਦ ਚਾਹ ਪਕੌੜਿਆਂ ਦਾ ਅਤੇ ਗੁਰੂ ਕਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ ਜੀ। ਬਾਬਾ ਜੀ ਦੀ 44ਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੋਏ ਸੰਗਤਾਂ ਬਹੁਤ ਹੀ ਜ਼ਿਆਦਾ ਸੇਵਾ ਕਰ ਰਹੀਆਂ ਹਨ ਦਿਲੋਂ ਤਨੋਂ ਮਨੋਂ ਧਨੋਂ। ਵਾਹਿਗੁਰੂ ਜੀ। ਬਰਤਨਾਂ ਦੀ ਸਾਫ਼ ਸਫਾਈ ਹੋ ਰਹੀ ਹੈ ਜੀ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਂਪੁਰਸ਼ਾਂ ਦੇ ਅਸਥਾਨ ਤੇ ਚਾਹ ਦੇ ਲੰਗਰ ਦੇ ਜੂਠੇ ਬਰਤਨ ਧੋਏ ਜਾ ਰਹੇ ਬਾਬਾ ਜੀ ਦੇ ਸਥਾਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਚਾ ਸੋਈ ਮੇਟ ਨਾ ਸਕੈ ਕੋਈ। ਮੇਟ ਨਾ ਸਕੈ ਕੋਈ, ਮੇਟ ਨਾ ਸਕੈ ਕੋਈ, ਮੇਟ ਨਾ ਸਕੈ ਕੋਈ। ਤੇਰਾ ਹੁਸਨ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਤੇਰਾ ਹੁਸਨ ਕਿਛ ਨਹੀਂ। ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਗਗਨ ਮੈ ਰਾਵ ਚੰਦ ਦੀਪਕ ਬਨ ਤਾਰਕਾ ਮੰਡਲ ਸਾਧਕ ਮੋਤੀ। ਵਾਹਿਗੁਰੂ ਧੂਪ ਮਲ ਜਾਨ ਲਪਵਨ ਕਰੋ ਕਰ ਸਕਲ ਬਨ ਰਾਇ ਪੁਰਨ ਜੋਤੀ। ਕੈਸੀ ਆਰਤੀ ਹੋਏ ਪਾਵ
ਮੇਰਾ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਆਏ ਸੁਖ ਫਲ ਪਾਏ ਆਠ ਪਹਿਰ ਆਰਾਧੈ। ਤੇਰੀ ਸ਼ਰਨ ਤੇਰੇ ਪਰਵਾਸ, ਪਚ ਦੁਸ਼ਟ ਲੈ ਸਾਧੈ। ਤੇਰੀ ਸ਼ਰਨ ਤੇਰੇ ਪਰਵਾਸ, ਪਚ ਦੁਸ਼ਟ ਲੈ ਸਾਧੈ। ਤੇਰੇ ਸੇਵਕ ਕੋ ਕੋ ਕਿਛ ਨਾਹੀ। ਤੇਰੇ ਸੇਵਕ ਕੋ ਕੋ ਕਿਛ ਨਾਹੀ। ਜਮ ਨਹੀਂ ਆਵੇ ਨੇੜੇ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੂਸਰਾ ਸ੍ਰੀ ਸਹਿਜ ਪਾਠ ਸਾਹਿਬ ਬੀਬੀ ਮਨਜੀਤ ਕੌਰ ਜੀ USA ਤੋਂ ਲੰਗਰਾਂ ਵਾਲੇ। ਬੋਲੇ ਸੋ ਨਿਹਾਲ। USA ਨਿਵਾਸੀ ਪਰਿਵਾਰ ਵੱਲੋਂ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਆਰੰਭ ਕਰਵਾਇਆ ਗਿਆ ਸੀ। ਇਸ ਪਰਿਵਾਰ ਨੂੰ ਵੀ ਬੇਨਤੀ ਹੈ ਕਿ ਜੀ ਘਰ ਦੀ ਬਖਸ਼ਿਸ਼ ਆਪ ਜੀ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਠਵਾਂ ਗੁਰੂ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੈ ਗੁਰੂ ਘਰ ਦੀ ਬਖਸ਼ਿਸ਼ ਆਪ ਜੀ ਆਪ ਜੀ ਨੂੰ ਬੇਨਤੀ, ਗੁਰੂ ਘਰ ਦੀ ਬਖਸ਼ਿਸ਼ ਆਪ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੀਰ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੰਧੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋਲ੍ਹਵਾਂ ਸ੍ਰੀ ਉਹਨਾਂ ਨੂੰ ਬੇਨਤੀ, ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਾ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
18ਵਾਂ ਸ੍ਰੀ ਸਹਿਜ ਪਾਠ ਸਾਹਿਬ ਸਰਦਾਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
19ਵਾਂ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
20ਵਾਂ ਸੋ ਨਿਹਾਲ।
ਸਤਿ ਸ੍ਰੀ ਅਕਾਲ।
21ਵਾਂ ਕਰੋ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੀਆਂ ਸ੍ਰੀ ਸ੍ਰੀ ਸਹਿਜ ਪਾਠ ਸਾਹਿਬ ਸਰਦਾਰ ਬਲਵੀਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
25ਵਾਂ ਸ੍ਰੀ ਸਹਿਜ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
26ਵਾਂ ਸ੍ਰੀ ਸਹਿਜ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
27ਵਾਂ ਸ੍ਰੀ ਬੇਟੀ ਗੁਰਿੰਦਰ ਕੌਰ ਜੀ ਕੈਨੇਡਾ ਵਾਸੀ, ਉਹਨਾਂ ਦੀ ਜਾਨ ਦੀ ਖੁਸ਼ੀ ਦੇ ਵਿੱਚ ਕਰਵਾਇਆ ਗਿਆ। ਉਹਨਾਂ ਨੂੰ ਬੇਨਤੀ ਗੁਰੂ ਘਰ ਦੀ ਬਖਸ਼ਿਸ਼ ਆਪ ਦੀ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
31ਵਾਂ ਸ੍ਰੀ ਸਾਹਿਬ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
32ਵਾਂ ਸ੍ਰੀ ਸਹਿਜ ਪਾਠ ਸਾਹਿਬ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
33ਵਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਸਤਿਨਾਮ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ।
ਸਤਿ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਨਾਮ ਵਾਹਿਗੁਰੂ। ਗੁਰੂ ਪਿਆਰੀ ਮਾਨਤਾ ਕਰਨੀ। ਪਰਸੋਂ 8 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਜਿਨ੍ਹਾਂ ਜਿਨ੍ਹਾਂ
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਪਾ ਰਹੇ ਹੋ ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਣੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ, ਜਿੱਥੇ ਕਿ ਅੱਜ 6 ਅਗਸਤ 2025 ਨੂੰ 33 ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ। ਉਪਰੰਤ ਚਾਹ ਪਕੌੜਿਆਂ ਦਾ ਅਤੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ, ਜੋ ਕਿ ਆਪ ਵੀਡੀਓ ਵਿੱਚ ਭਲੀ ਭਾਂਤ ਦੇਖ ਪਾ ਰਹੇ ਹੋ, ਜਿੱਥੇ ਕਿ ਬੇਸ਼ੁਮਾਰ ਸੰਗਤਾਂ ਬਾਬਾ ਜੀ ਦਾ ਪ੍ਰਸ਼ਾਦ ਜੋ ਗੁਰੂ ਘਰ ਦਾ ਲੰਗਰ ਛਕ ਰਹੀਆਂ ਹਨ ਜੀ। ਅੱਜ 33 ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ ਹੈ। ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ ਹੈ ਜੀ। ਅੱਜ ਮਿਤੀ 6 ਅਗਸਤ 2025, ਬਾਬਾ ਜੀ ਦੀਆਂ ਸੰਗਤਾਂ ਬਾਬਾ ਜੀ ਦਾ ਲੰਗਰ ਛਕ ਰਹੀਆਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ। ਆਪ ਜੀ ਦਰਸ਼ਨ ਕਰ ਪਾ ਰਹੇ ਹੋ ਗੁਰੂ ਘਰ ਦਾ ਲੰਗਰ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ, ਜਿੱਥੇ ਕਿ ਬਾਬਾ ਜੀ ਦੀ 44ਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਅੱਜ 33 ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ। ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।